ਤੇ ਹਾਲਜ ਰਾਜ ਸਵੇਰੇ ਜਾ ਕੇ ਤੇ ਇਹਦੇ ਜਾ ਕੇ ਪਤਾ ਨਹੀਂ ਕਿਹੜੀ ਗੱਲੋਂ ਮੈਨੂੰ ਇਹ ਵੀ ਨਹੀਂ ਪਤਾ ਮੈਂ ਉਦੋਂ ਮੁਰਤੇ ਦੇ ਨੇਗਾ ਉਹਨੇ ਅਣਕੇ ਤੇ ਇਹਨੂੰ ਗਲ ਪੈ ਗਿਆ ਜੇ ਤੇ ਮੁਰਤੇ ਬਾਅਦ ਇਹ ਉੱਥੋਂ ਟ੍ਰੈਕਟਰ ਦਾ ਚੇਦੇ ਘਰੋਂ ਆ ਗਿਆ ਮੇਰੇ ਗਲ ਪੈਂਦਾ ਵਾ ਤੇ ਰਸਤੇ 'ਚ ਉਹਨਾਂ ਨੇ ਗੋਲੀ ਮਾਰ ਕੇ ਉਹਨੀਆਂ 3-4 ਲੋਕ ਵੀ ਦਿੱਤੀਆਂ ਇੱਕ ਉਹਦੀ ਮਾਤਾ ਖਿੱਚ ਕੇ ਘਰੇ ਲੈ ਗਿਆ ਉਹਨੂੰ ਹਾਂਜੀ ਇਹਨੂੰ ਅੱਛਾ ਜੀ ਹਾਂ ਇਹਨੂੰ ਫੇਰ ਮਾਰ ਕੇ ਮੁਰਤੇ ਨਾਲ ਮਸਤਾਂ ਵੀ ਮਾਰੀ ਜਾਂਦੇ ਇਹਨੂੰ ਖਿੱਚ ਕੇ ਘਰੇ ਲੈ ਗਿਆ ਇਹ ਕਿਹੜੀ ਜਗ੍ਹਾ ਤੇ ਵਾਰਦਾਤ ਵਾਰਦਾਤ ਹੋਈ ਪਿੰਡਾ ਕੋਲ ਮਸਤੇ ਦੇ ਨਾਲ ਬਾਹਰ ਹੋਈ ਹੈ ਜੀ ਜਮੀਨ ਜਮੀਨੀ ਲੈ ਕੇ ਰੋਲਾ ਪੈ ਕੋਈ ਜ਼ਮੀਨ ਦਾ ਰੋਲਾ ਨਹੀਂ ਹੈਗਾ ਜੀ ਸਾਡਾ ਕੋਈ ਉਹਦਾ ਜੱਦੀ ਰੋਲਾ ਨਹੀਂ ਹੈਗਾ ਸਿਰਫ ਇੱਕ ਉਹ ਪਤਾ ਨਹੀਂ ਕੋਈ ਧੋਨੇ ਦੇ ਦੋ ਬੂਟੇ ਖਰਾਬ ਹੋਏ ਆ ਕਿ ਨਹੀਂ ਹੋਏ ਨੇ ਇਹਨਾਂ ਨੇ ਪਰ ਇਸੇ ਚਲਤੂ ਲੈ ਗਏ ਤੁਹਾਡਾ ਕੀ ਲੱਗਦਾ ਹੈ ਮੇਰਾ ਛੋਟਾ ਬਰਾਦਰ ਹੈ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਸਾਹਿਬ ਸਿੰਘ ਜੀ ਪਰ ਇੱਕ ਮਾਮਲਾ ਆਇਆ ਆਕੂ ਵਾਲੇ ਪਿੰਡ ਦੇ ਵਿੱਚ ਗੋਲੀ ਚੱਲਣ ਦਾ ਕੀ ਮਾਮਲਾ ਸਰ ਇਹ ਜੀ ਇੰਦਾ ਤਾਂ ਇਹ ਜਿਹੜੇ ਆਪਸ ਵਿੱਚ ਰਿਸ਼ਤਦਾਰੀ ਸੀਗੀ ਜਿਵੇਂ ਇਹ ਆਪਦੇ ਸਕਿਆਂ ਦੇ ਵਿੱਚ ਇਹਨਾਂ ਦੀ ਜਿਹੜੀ ਇੱਕ ਮਾਮਾ ਭਾਂਜਾ ਸੀਗੇ ਇਹ ਤੇ ਉਹਦੇ ਵਿੱਚ ਜਿਹੜਾ ਮੁਖਤਿਆਰ ਸਿੰਘ ਜਿਹਦੀ ਇੱਥੋਂ ਹੀ ਹੈ ਉਸ ਦਾ ਕਿਤੇ ਮਾਮੂਲੀ ਗੱਲ ਤੇ ਵੱਟ ਪਿੱਛੇ ਝਗੜਾ ਹੋਇਆ ਸੁਖਦੇਵ ਸਿੰਘ ਨਾਲ ਸੁਖਦੇਵ ਸਿੰਘ ਨੇ ਉਸ ਤੋਂ ਬਾਅਦ ਇਹ ਜਿਹੜਾ ਪਤਾ ਲੱਗਿਆ ਪਿੰਡ ਦੇ ਵਿੱਚ ਜਿਹੜੇ ਉੱਥੇ ਨਾਲ-ਨਾਲ ਕਰ ਸੀ ਇਹਨਾਂ ਦੇ ਤੇ ਸੁਖਦੇਵ ਸਿੰਘ ਨੇ ਉਸ ਦੇ ਕੋਲੀ ਮਾਰ ਕੇ ਆਪੀ ਲੰਸਨ ਸੀ 12 ਮੋਰ ਦੇ ਨਾਲ ਟੋਲੀ ਮਾਰ ਕੇ ਉਸ ਨੂੰ ਜੱਟ ਵੀ ਕਰਤਾ ਜਿਹਦੀ ਬਾਅਦ ਚੱਕੋ ਸਰ ਇਹ ਦੱਸਿਆ ਜਾ ਰਿਹਾ ਲਵੀ ਇੱਕ ਦੋ ਬੂਟੇ ਜਿਹੜੇ ਇਹ ਬੂਟਿਆਂ ਨੂੰ ਲੈ ਕੇ ਜਿਹੜਾ ਵਟ ਤੇ ਉਹ ਬਿਲਕੁਲ ਜੀ ਵਟ ਦਾ ਮੂਮਲੀ ਝਗੜਾ ਸੀਗਾ ਜਿਵੇਂ ਝੋਨੇ ਦੇ ਜਿਹੜੇ ਆਪਾਂ ਖੇਤ ਦੇ ਵਿੱਚ ਝੋਨੇ ਦੇ ਦੋ ਬੂਟੇ ਜਿਹੜੇ ਹੁਣ ਲਾਏ ਹੋਣੇ ਜੀ ਉਹਦੇ ਪਿੱਛੇ ਕਿਤੇ ਇੱਦਾਂ ਕਿ ਪਿੱਛੇ ਤਕਰਾਰ ਹੋਇਆ ਬੋਲ ਬਲਾਰਾ ਹੋਇਆ ਆਪਸ ਵਿੱਚ ਤੇ ਜਿਸ ਤੇ ਉਹਨੇ ਆਹ ਹੱਕਤ ਕਰਕੇ ਜਿਹੜਾ ਆਪੇ ਭਾਵੇਂ ਨੂੰ ਜੀ ਗੋਲੀ ਮਾਰ ਕੇ ਸਤਾ ਗਏ ਠੀਕ ਹੈ ਸਹੀ ਗੱਲ ਹੋਈ ਅਸੀਂ ਤਾਂ ਵੀ ਆਪਣੇ ਪਿੰਡ ਆਪ ਕੋ ਮਸਤੇ ਤੇ ਪਿੰਡ ਸ਼ਾਂਤ ਨੇ ਮੈਂ ਤਾਂ ਮੋਲੇ ਪਿੰਡ ਵਿੱਚ ਰਹਿੰਦੇ ਆ ਕਿ ਬਾਟਾਣੀ ਹੈ ਜੀ ਤਾ ਚਲੋ ਕਾਲ ਪੇਟ ਅਸੀਂ ਆਇਆ ਆਇਓ ਕੋਈ ਕਾਇਗੋ ਦਾ ਡੈਥ ਹੋ ਗਈ ਕਿ ਗੱਲ ਕੀ ਹੋਈ ਕੋਈ ਜਾਣਕਾਰੀ ਨਹੀਂ ਗੱਲ ਕੀਤੀ ਹੋਈ ਹੈ ਕਿ ਇਹਨਾਂ ਕੋਈ ਡਾਕਟਰ ਵੱਡੇ ਨੇ ਪਰਕਰੋ ਨਾਲ ਤੇ ਉਹ ਸਵਾਧਾ ਮਾਰਿਆ ਕੋਈ ਚਾਰ ਬੁੱਤੇ ਕਿਤੇ ਕੋਈ ਖਲੇ ਆ ਗਏ ਨੇ ਤੇ ਤੋਂ ਨੇ ਪੈ ਗੁੰਦੇ ਕਰਕੇ ਕੁੱਦ ਮੈਂ ਹੋ ਗਈ ਹੈ ਇਕੱਲੀ ਜਗ੍ਹਾ ਦਾ ਵਾਰਦਾਤ ਹੈ ਜੀ ਹਾਂਜੀ ਤੇ ਕਿਹੜੀ ਜਗ੍ਹਾ ਤੇ ਹੋਈ ਹੈ ਇਹ ਪਿੰਡ ਕੁੰਮਸ ਤੇ ਜੀ ਉੱਥੇ ਜ਼ਮੀਨ ਦੇ ਜਾ ਕੇ ਜਦੋਂ ਗਏ ਨੇ ਹਾਂਜੀ ਉਦੋਂ ਬਾਅਦ ਗੋਲੀ ਚੱਲੀ ਜੀ ਕੋਈ ਨਹੀਂ ਜਾਣਕਾਰੀ ਮੈਨੂੰ ਹੈ ਨਹੀਂ ਅਸੀਂ ਪਿੰਡ ਰਹੇ ਨੇ ਆ ਜੀ ਇਹ ਬਾਹਰ ਟਾਣੀ ਨਹੀਂ ਕਹਿੰਦੇ ਜੀ ਕੀ ਨਾਮ ਸਰਪੰਚ ਸਾਹਿਬ ਦਾ ਨਿਸ਼ਾਨ ਸਿੰਘ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਸਾਤਪੰਦੇ ਸਰ ਕੀ ਹੋਇਆ ਕੀ ਆ ਜੀ ਇਹ ਵੀ ਸਵੇਰੇ ਕਰਵਾ ਦੇ ਮੇਰੇ ਤੋਂ ਅੱਪਾ ਪੌਣਾ ਕੰਡਾ ਪਹਿਲਾਂ ਫੈਕਟਰੀ ਬਾਹਰ ਆਪੀ ਦੀ ਜਿਆੜੀ ਪਤਾ ਨਹੀਂ ਕੁਝ ਪਾਣੀ ਦਾ ਛਲ-ਫੁਲ ਵੱਜਾ ਕੋ ਦੋ ਬੂਤੇ ਉਹਦੇ ਖਰਾਬ ਹੋ ਗਏ ਨੇ ਇੱਥੋਂ ਹੀ ਆਣ ਕੇ ਉਹ ਮਾੜਾ ਚੰਗਾ ਬੋਲਣ ਲੱਗ ਪਿਆ ਤੇ ਇਹ ਵੀ ਉਹਨੂੰ ਬੋਲਿਆ ਇਹ ਕਰ ਨੂੰ ਆ ਗਿਆ ਉੱਥੇ ਟਰੈਕਟਰ ਧਾਕੇ ਤੇ ਉਹਨਾਂ ਨੇ ਅਸੂ ਫੇਰ ਕੇ ਦੇ ਨੂੰ ਫੈਰਨਾ ਆਉਂਦਾ ਦੇ ਨਾਲ ਉਹਨੀਆਂ glandularੀਆਂ ਸੀ ਦੋ ਉਹਦੇ ਘਰ ਵਾਲੀਆਂ ਦੋ ਨੇ ਜੀਤੇ ਕੋਈ ਮਾਤਾ ਸੀ ਸੈਡ ਮਾਰਕ ਤੇ ਨੂੰ ਖਿੱਚ ਕੇ ਘਰੇ ਲੈ ਗਿਆ ਜੀ ਕਿਹਨਾਂ ਨੇ ਫੈਰ ਮਾਰਿਆ ਜੀ ਸਤਿਪ੍ਰੀਤ ਸਿੰਘ ਨਾਮ ਜੋਂ ਦਾ ਪਿੰਡ ਕਿਹੜਾ ਜੀ ਜਿੱਥੇ ਰਹੀ ਹੈ ਉਹ ਮਸਤੇ ਤੇ ਜੀ ਉੱਥੇ ਉਹਦਾ ਘਰ ਬਿਲਕੁਲ ਜ਼ਮੀਨ ਸਾਡੇ ਦੇ ਨਾਲ ਹੈ ਜੀ ਉਹਨੂੰ ਘਰੇ ਆਉਣੇ ਨਹੀਂ ਦਿੱਤਾ ਜੀ ਉਹਨਾਂ ਨੇ ਉੱਥੇ ਸੈਡ ਮਾਰ ਕੇ ਤੇ ਖਿੱਚ ਕੇ ਘਰੇ ਲੈ ਗਿਆ ਉਸ ਤੋਂ ਬਾਅਦ ਸਾਡੇ ਆਪ ਨੂੰ ਖਵਾਂਦੀ ਆਏ ਨੇ ਤੇ ਭੱਜੇ ਭੁਈਏ ਜਿਹੜੇ ਅਸੀਂ ਮਹਾ ਫੱਟ ਕੇ ਆਏ ਦੁੱਤੀ ਤੇ ਆਏ ਜੀ ਹੁਣ ਕਿਵੇਂ ਕੀ ਕਰੇ ਆ ਉਹਨਾਂ ਦੇ ਦਰਦ ਤੋਂ ਉਹ ਇਸ ਤਰ੍ਹਾਂ ਦੇ ਜਿਹਨੇ ਫੇਰ ਮਾਰਿਆ ਉਹ ਕੌਣ ਲੱਗਦਾ ਸੀ ਕੋਈ ਨਹੀਂ ਲੱਗਦਾ ਜੀ ਸਾਦਾ ਚਾਹ ਜਿੱਦਾਂ ਮਾਰਾ ਮੋਟਾ ਰਿਸਟਰਡੀ ਗੱਲ ਕੀ ਨਾਮ ਇਹਨਾਂ ਦਾ ਕੀ ਨਾਮ ਹੈ ਜਿੰਨਾ ਇਹ ਡਾਕਟਰ ਸਾਹਿਬ ਅੱਜ ਇੱਕ ਗਨ ਤੇ ਗੋਲੀ ਲੱਗੀ ਜਿਹੜੀ ਉਹ ਆਇਆ ਕੇਸ ਤੁਹਾਡੇ ਕੀ ਗੱਲਬਾਤ ਹੋਈ ਹੈ ਇਹ ਆਪਣੇ ਕੋਲ ਥੋੜੀ ਦੇਰ ਪਹਿਲਾਂ ਹਸਪੀਟਲ 'ਚ ਆਏ ਨੇ ਮਾਰਨਿੰਗ ਤੇ ਇਹਨਾਂ ਦੇ ਨਾਲ ਰਿਲੇਟਿਵ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਆ ਸਾਡੇ ਜਿਹੜੀ ਹੈਗੀ ਆਪਸ ਵਿੱਚ ਕੋਈ ਮੁੱਟਬੇੜ ਉਹਦੇ ਵਿੱਚ ਜਾਂ ਆਪਸ ਵਿੱਚ ਕੋਈ ਗੱਲਬਾਤ ਦੇ ਵਿੱਚ ਕੋਈ ਉਹਦੇ ਚ ਇਹਦੇ ਇੱਕ ਪੇਸ਼ੈਂਟ ਸੀ ਮੁਖਤਿਆਰ ਸਿੰਘ son of ਰੂਪ ਸਿੰਘ ਵਿਲੇਜ ਫੱਕੂ ਮਸਤੀ ਦੇ ਤੋਂ ਸੀਗੇ ਇਹ ਆਪਣੇ ਕੋਲ ਆਏ ਸੀਗੇ ਤੇ ਇੰਬਰਾਉਡ ਦਾ ਡਾਈ ਸੀਗੇ ਜਦੋਂ ਦੇਖਿਆ ਇਹਨਾਂ ਦੀ ਪੀਸੀਜੀ ਕੈਰੋਟਿਡ ਪਲਸ ਨਹੀਂ ਹੈਗੀ ਸੀਗੇ ਤੇ ਆਪਾਂ ਨਾਲ ਦੀ ਨਾਲ ਕਰਦੇ ਚੈੱਕ ਕਰਕੇ ਤੇ ਪੁਲਿਸ ਨੂੰ ਇਨਫੋਰਮੇਸ਼ਨ ਪੇਜ ਕੇ ਤੇ ਬੋਡੀ ਨੂੰ ਮੋਰਚੇ ਦੇ ਚਿੱਟੇ ਕਰਵਾਤਾ ਪਬਲਿਕ ਕਰਵਾਏ ਇਹ ਡਾਕਟਰ ਇਹ ਕਿਹੜੇ ਪਿੰਡ ਤੋਂ ਅਕੂਪੈਂਟ ਤੋਂ ਆਏ ਜੀ ਇਹ ਅਕੂ ਮਸਤੀ ਕੇ ਪਿੰਡ ਹੈਗਾ ਇਹਨਾਂ ਨੂੰ ਥਾਣਾ ਜਿਹੜਾ ਹੈਗਾ ਹਾਰਫ ਕੇ ਲੱਗਦਾ ਉਹਨਾਂ ਦੇ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਉੱਥੇ ਹੀ ਆਏ ਆ ਜੀ ਤੁਹਾਡੇ ਕੋ ਡੈਡੀ ਆ ਜੀ ਇਹ ਆਪਣੇ ਕੋਈ ਬਰੌਡ ਡੈਡੀ ਆਏ ਨੇ ਪਾਸਪੋਰਟ ਤੇ ਇਹਨਾਂ ਦਾ ਮਤਲਬ ਕਿ ਧਰੇੜਾ ਚੁੜਾ ਦੇ ਫਿਰ ਕਹਿੰਦੇ ਵਾਟਰ ਨੂੰ ਲੱਗਿਆ ਇਹ ਕੋਈ ਬੁੱਡੇ ਉਹਨਾਂ ਦੇ ਆਪਸ 'ਚ ਹੈਗਾ ਆਪਾਂ ਇਸ ਚੀਜ਼ ਬਾਰੇ ਜ਼ਿਆਦਾ ਨਹੀਂ ਡਿਸਕਸ ਕੀਤਾ ਆਪਾਂ ਸਿਰਫ ਆਪਣਾ ਦੇਖਿਆ ਔਰ ਉਸ ਤੋਂ ਬਾਅਦ ਜਿਹੜੀ ਬੰਦੀ ਕਾਰਵਾਈ ਅਗਲੀ ਪੁਲਿਸ ਨੂੰ ਦੇ ਦਿੱਤੀ ਕੀ ਨਾਮ ਨਾਲ ਸੱਦੋਗਾ ਮੇਰਾ ਡਾਕਟਰ ਦੇਸਫਲ